ਪ੍ਰਿੰਟਡ ਸਨੀਕਰ ਹੈ, ਮੋਟੇ ਸੋਲ ਵਾਲਾ, ਇੰਪੋਰਟਡ ਦੇ ਵਿੱਚ ਚੱਲਦਾ। ਇਹ ਤਕਰੀਬਨ ਮਤਲਬ ਸਾਰੇ ਦੁਕਾਨਦਾਰਾਂ ਨੇ ਵੀ ਵੇਚਿਆ, ਸਾਰੇ ਵੀਰਾਂ ਨੇ ਵੀ ਦੇਖਿਆ ਹੋਣਾ।
ਹਾਂਜੀ,
ਆਈਟਮ ਟ੍ਰੈਂਡਿੰਗ ਹੈ ਮੋਟੇ ਲੇਸਿਸ ਵਾਲੀ। ਚਾਰ ਸੌ ਰੁਪਏ ਦੇ ਦੇਣੀ ਹੈ ਆਪਾਂ ਤੁਹਾਨੂੰ ਇਹ, ਔਰ ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਟ।
ਬੜਾ ਸੋਹਣਾ ਪੀਸ ਹੈ ਯਾਰ।
ਭਾਜੀ ਸਟਾਰ ਮਾਡਲ ਬਹੁਤ ਪਿਆਰਾ ਮਾਡਲ ਹੈ, ਮਜ਼ੇਦਾਰ ਪੀਸ ਹੈ। ਪਾਈਨ ਬੈਰੀ ਕੈਨਵਸ ਆਪਾਂ ਇਹਨੂੰ ਕਹਿੰਦੇ ਆ।
ਓਕੇ
ਆਪਣੇ ਮਤਲਬ ਬੂਟਾਂ ਵਾਲੇ ਭਰਾਵਾਂ ਨੂੰ ਤਾਂ ਪਤਾ ਹੀ ਆ ਸਾਰਿਆਂ ਨੂੰ। ਸਾਢੇ ਚਾਰ ਸੌ ਰੁਪਏ ਚ, ਠੀਕ ਹੈ ਜੀ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਭਾਜੀ ਰੇਟ।
ਓਕੇ ਬਾਈ।
ਮਜ਼ੇਦਾਰ ਰੇਟ ਦੇ ਦੇਣਾ ਆਪਾਂ, ਕੁਆਲਿਟੀ ਵੀ ਘੈਂਟ ਦੇ ਦੇਣੀ ਹੈ। ਆ ਲਓ ਭਾਜੀ, ਨਾਈਕੀ ਏਅਰ ਦਾ ਰਨ ਮਾਡਲ।
ਕਿੰਨੇ ਕਲਰ ਨੇ ਇਹਦੇ ਵਿੱਚ?
ਭਾਜੀ ਨੌ ਰੰਗ ਨੇ, ਨੌ ਦੇ ਨੌ ਤਾਂ ਵੀਡੀਓ ਦਿਖਾ ਵੀ ਨਹੀਂ ਪਾਉਂਗਾ। ਨਾਈਕੀ ਦਾ ਆਰਟੀਕਲ ਏਅਰ ਵਾਲਾ, ਜਿੰਨਾ ਮਰਜ਼ੀ ਪਾਓ, ਧੋਈ ਚੱਲੋ, ਪਾਈ ਚੱਲੋ, ਹੰਡਾਈ ਚੱਲੋ।
ਓਕੇ ਵੀਰੇ। ਇਹ ਕਿੰਨੇ ਦਾ? ਸਾਢੇ ਚਾਰ ਸੌ ਦਾ?
ਸਾਢੇ ਚਾਰ ਸੌ ਰੁਪਏ। Proper genuine wood sole, anti wrinkle ਵਾਲਾ ਚੈਲਸੀ, ਸਿਰਫ ਔਰ ਸਿਰਫ ਪੰਜ ਸੌ ਰੁਪਏ ਦਾ। ਫਲੈਕਸ ਕਰੋ ਜਿੰਨਾ ਮਰਜ਼ੀ, ਨਾ ਫੋਮ ਕੱਟੇਗੀ ਨਾ ਕੁਝ ਹੋਏਗਾ।
ਬੱਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਚੌੜੇ ਬਾਜ਼ਾਰ ਲੁਧਿਆਣੇ ਮੁਗਲੇ ਆਜ਼ਮ ਵਾਲਿਆਂ ਦੇ, ਤੇ ਤੁਹਾਨੂੰ ਬੂਟ ਦਿਖਾਉਂਦੇ ਆ ਵਧੀਆ ਕੁਆਲਿਟੀ ਜੀ, ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬੜੇ ਘੈਂਟ ਘੈਂਟ ਪੀਸ ਨੇ, ਵੀਡੀਓ ਨਾਲ ਬਣੇ ਰਹੋ, ਆਜੋ।
ਇਹ ਛੇ, ਸੱਤ ਤੇ ਇੱਕ ਅੱਠ ਮੈਂ ਐਸੀ ਆਈਟਮ ਦੇ ਦੂੰਗਾ ਭਾਜੀ, ਬਾਜ਼ਾਰ ਦੇ ਵਿੱਚ ਅਗਰ ਅੱਠ ਸੌ ਜਾਂ ਨੌ ਸੌ ਥੱਲੇ ਮਿਲੇ, ਜੋ ਕਹਿਣਾ ਦੇਣਾ।
ਹਾਂ,
ਏਅਰ ਦਾ ਮਾਲ ਹੈ ਇਹ।
ਓਕੇ ਬਾਈ।
ਆ ਲਓ ਜੀ ਟਿਊਬ ਭਾਜੀ, ਆਹ ਚੀਜ਼ ਚੈੱਕ ਕਰੋ। ਮੇਨ ਤਾਂ ਆਹ ਹੁੰਦਾ, ਲੋਕੀ ਪਲਾਸਟਿਕ ਵੇਚੀ ਜਾਂਦੇ ਕਹਿ ਕੇ ਰਬਰ ਟਿਊਬ ਸੋਲ ਨੂੰ, ਆਪਾਂ ਟਿਊਬ ਹੀ ਦਵਾਂਗੇ।
ਓਕੇ ਬਾਈ।
ਔਰ ਹਾਂ, ਪੈਰ ਨਹੀਂ ਥੱਕਦਾ, ਪੰਪ ਹੁੰਦੀ ਹੈ ਇਹ ਉੱਪਰੋਂ।
ਪੈਰ ਨਹੀਂ ਥੱਕਦਾ ਇਹਦੇ ਨਾਲ। ਓਕੇ ਵੀਰੇ।
ਇਹਦੇ 'ਚ ਸਾਈਜ਼ ਤੁਹਾਨੂੰ ਕੱਲਾ ਮਿਲਣਾ ਛੇ, ਸੱਤ, ਅੱਠ, ਠੀਕ ਹੈ ਜੀ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਭਾਜੀ ਰੇਟ।
ਓਕੇ ਬਾਈ।
ਮਜ਼ੇਦਾਰ ਰੇਟ ਦੇ ਦੇਣਾ ਆਪਾਂ, ਕੁਆਲਿਟੀ ਵੀ ਘੈਂਟ ਦੇ ਦੇਣੀ ਹੈ। ਆ ਲਓ ਭਾਜੀ, ਨਾਈਕੀ ਏਅਰ ਦਾ ਰਨ ਮਾਡਲ, ਕਲਰ ਵੀ ਲੈਣਾ, ਕਲਰ ਵੀ ਬਹੁਤ ਸੋਹਣੇ ਤੁਹਾਡੇ ਲਈ ਮੈਂ ਤਿਆਰ ਕਰਾਏ ਨੇ ਇਹਦੇ 'ਚ।
ਕਿੰਨੇ ਕਲਰ ਨੇ ਇਹਦੇ ਵਿੱਚ?
ਭਾਜੀ ਨੌ ਰੰਗ ਨੇ, ਨੌ ਦੇ ਨੌ ਤਾਂ ਵੀਡੀਓ ਦਿਖਾ ਵੀ ਨਹੀਂ ਪਾਉਂਗਾ। ਦੁਕਾਨ ਤੇ ਆਓ, ਨੌ ਦੇ ਨੌ ਰੰਗ ਦਵਾਂਗੇ ਤੁਹਾਨੂੰ। ਇੱਕ ਆਹ ਕਲਰ ਸਾਢੇ ਚਾਰ ਸੌ ਰੁਪਏ, ਪੈਰਟ ਨਾਲ ਗ੍ਰੀਨ ਦੀ ਮੈਚਿੰਗ ਸਾਢੇ ਚਾਰ ਸੌ ਰੁਪਏ, ਗ੍ਰੇ ਨਾਲ ਵਾਈਟ ਦੀ ਮੈਚਿੰਗ ਸਾਢੇ ਚਾਰ ਸੌ ਰੁਪਏ।
ਹਾਂਜੀ ਵੀਰੇ।
ਲੋ ਭਾਜੀ, ਦੋ ਤਿੰਨ ਰੰਗ ਹੋਰ ਦੇ ਦਿੰਦੇ ਆ ਭਰਾਵਾਂ ਨੂੰ।
ਓਕੇ ਬਾਈ।
ਨਾਈਕੀ ਦਾ ਆਰਟੀਕਲ ਏਅਰ ਵਾਲਾ, ਏਅਰ ਵੀ ਲਿਖਿਆ ਮਿਲੂਗਾ, ਏ ਫॉर ਨੇਮ ਮਿਲੂਗਾ ਇਹਦੇ 'ਚ, ਏ I R ਹੀ ਲਿਖਿਆ ਹੋਇਆ।
ਓਕੇ ਵੀਰੇ।
ਜਿੰਨਾ ਮਰਜ਼ੀ ਪਾਓ, ਧੋਈ ਚੱਲੋ, ਪਾਈ ਚੱਲੋ, ਹੰਡਾਈ ਚੱਲੋ।
ਇਹ ਕਿੰਨੇ ਦਾ? ਸਾਢੇ ਚਾਰ ਸੌ ਦਾ?
ਸਾਢੇ ਚਾਰ ਸੌ ਰੁਪਏ। ਲੋ ਭਾਜੀ, ਹੋਰ ਰੰਗ ਦਿੰਦੇ ਆ ਭਰਾਵਾਂ ਨੂੰ।
ਸਾਰੇ ਕਲਰ ਉਹ, ਅੱਛਾ, ਉਹ ਚੀਜ਼ ਸੇਮ ਹੀ ਹੈ, ਕਲਰ ਕਵਰ ਉਹ ਨੇ ਡਿਫਰੈਂਟ ਨੇ।
ਮੈਂ ਕਿਹਾ ਭਾਜੀ ਰੰਗਾਂ ਦਾ ਢੇਰ ਆ। ਹਾਂ, ਪੈਰਟ ਨਾਲ ਇੱਕ ਮਾਡਲ ਤੁਹਾਨੂੰ ਆਪਾਂ ਪੈਰਟ ਦਾ ਆਹ ਦਿਖਾ ਲਿਆ ਸੀ, ਇੱਕ ਮਾਡਲ ਆਪਾਂ ਆਹ ਦਿਖਾਇਆ ਸੀਗਾ ਏਅਰ ਦਾ ਨਾਈਕੀ ਮਾਡਲ ਸਾਢੇ ਚਾਰ ਸੌ ਰੁਪਏ ਚ ਸਿਰਫ ਔਰ ਸਿਰਫ।
ਓਕੇ ਓਕੇ ਵੀਰੇ, ਠੀਕ ਹੈ ਵੀਰੇ।
ਇਹਦੋਂ ਬਾਅਦ ਤੁਹਾਨੂੰ ਆਪਾਂ ਦੇਣਾ ਭਾਜੀ ਸਟਾਰ ਮਾਡਲ, ਬਹੁਤ ਪਿਆਰਾ ਮਾਡਲ ਹੈ, ਮਜ਼ੇਦਾਰ ਪੀਸ ਹੈ। ਪਾਈਨ ਬੈਰੀ ਕੈਨਵਸ ਆਪਾਂ ਇਹਨੂੰ ਕਹਿੰਦੇ ਆ।
ਓਕੇ
ਆਪਣੇ ਮਤਲਬ ਬੂਟਾਂ ਵਾਲੇ ਭਰਾਵਾਂ ਨੂੰ ਤਾਂ ਪਤਾ ਹੀ ਆ ਸਾਰਿਆਂ ਨੂੰ। ਸਾਢੇ ਚਾਰ ਸੌ ਰੁਪਏ ਚ
ਬਈ, ਬਹੁਤ ਘੈਂਟ ਪੀਸ ਹੈ ਵੀ। ਹਾਂ ਭਾਈ,
ਸਾਰੇ ਸਾਈਜ਼ ਛੇ, ਸੱਤ, ਅੱਠ, ਨੌ, ਦਸ ਆਂਦਾ ਨਹੀਂ, ਦਸ ਇਹਦੇ ਚ ਬਣਿਆ ਹੀ ਨਹੀਂ ਕਿਉਂਕਿ
ਤਾਂ ਭਾਈ ਸੁਣ ਲਓ ਧਿਆਨ ਨਾਲ, ਫਿਰ ਕਹੋਗੇ ਵੀ ਸ਼ਾਪ 'ਤੇ ਆ ਕੇ ਨੰਬਰ ਉਹ ਮਿਲਿਆ ਨਹੀਂ ਹੈਗਾ।
ਨਹੀਂ ਨਹੀਂ ਛੇ, ਸੱਤ, ਅੱਠ, ਨੌ ਸਾਰੇ ਸਾਈਜ਼, ਔਰ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਚ ਆਪਾਂ ਤੁਹਾਨੂੰ ਦੇ ਦੇਣਾ।
ਓਕੇ ਬਾਈ।
ਇਹਦੋਂ ਬਾਅਦ ਭਾਜੀ ਇੱਕ ਹੋਰ ਆਈਟਮ ਦੇਣੀ ਆ ਆਪਾਂ ਤੁਹਾਨੂੰ, ਬਹੁਤ ਪਿਆਰੀ ਆਈਟਮ ਹੈ, ਮੈਂ ਦੇਣਾ ਤੁਹਾਨੂੰ, ਇੱਕ ਵਾਰ ਦਿਓ ਬਸ ਭਰਾ ਨੂੰ। ਆ ਲਓ, ਪ੍ਰਿੰਟਡ ਸਨੀਕਰ ਹੈ, ਮੋਟੇ ਸੋਲ ਵਾਲਾ, ਇੰਪੋਰਟਡ ਦੇ ਵਿੱਚ ਚੱਲਦਾ। ਇਹ ਤਕਰੀਬਨ ਮਤਲਬ ਸਾਰੇ ਦੁਕਾਨਦਾਰਾਂ ਨੇ ਵੀ ਵੇਚਿਆ, ਸਾਰੇ ਵੀਰਾਂ ਨੇ ਵੀ ਦੇਖਿਆ ਹੋਣਾ।
ਹਾਂਜੀ।
ਆਈਟਮ ਟ੍ਰੈਂਡਿੰਗ ਹੈ ਮੋਟੇ ਲੇਸਿਸ ਵਾਲੀ। ਚਾਰ ਸੌ ਰੁਪਏ ਦੇ ਦੇਣੀ ਹੈ ਆਪਾਂ ਤੁਹਾਨੂੰ ਇਹ, ਔਰ ਸਿਰਫ ਔਰ ਸਿਰਫ ਚਾਰ ਸੌ ਰੁਪਏ ਰੇਟ ਹੋਣਾ ਆਪਣੇ ਕੋਲੇ।
ਬੜਾ ਸੋਹਣਾ ਪੀਸ ਹੈ ਯਾਰ। ਓਕੇ।
ਇਹੀ ਰੇਟ ਮਿਲੂਗਾ ਦੁਕਾਨ ਤੇ ਵੀ ਆਉਂਗੇ। ਕੋਈ ਭਰਾ ਘਪਲੇ ਵਾਲਾ ਕੰਮ ਨਹੀਂ ਤੁਹਾਡੇ ਭਰਾ ਦਾ। ਜੈਨੂਅਨ ਸਟੋਰ ਆ ਲੁਧਿਆਣੇ ਚੌੜੇ ਬਾਜ਼ਾਰ ਦੇ ਵਿੱਚ।
ਖੁਸ਼ੀ ਰਾਮ ਹਲਵਾਈ ਦੇ ਨੀਅਰ।
ਬਿਲਕੁਲ ਬਿਲਕੁਲ ਬਾਈ ਜੀ। ਹੁਣ ਤੁਹਾਨੂੰ ਆਪਾਂ ਦੇਣਾ ਚੈਲਸੀ ਵੁੱਡ ਸੋਲ ਦਾ। ਅੱਜ ਕੱਲ ਟ੍ਰੈਂਡਿੰਗ ਚੱਲ ਰਿਹਾ ਨਾ ਵੁੱਡ ਸੋਲ, ਵੁੱਡ ਸੋਲ ਦੀ ਗੱਲਬਾਤ ਚੱਲ ਰਹੀ ਹੈ ਪੂਰੀ। ਲਓ ਭਾਜੀ, proper genuine wood sole, anti wrinkle ਵਾਲਾ ਚੈਲਸੀ, ਸਿਰਫ ਔਰ ਸਿਰਫ ਪੰਜ ਸੌ ਰੁਪਏ ਦਾ। ਫਲੈਕਸ ਕਰੋ ਜਿੰਨਾ ਮਰਜੀ, ਨਾ ਫੋਮ ਕੱਟੇਗੀ ਨਾ ਕੁਝ ਹੋਏਗਾ।
ਬੱਲੇ।
ਪੰਜ ਸੌ ਰੁਪਏ ਰੇਟ, ਆਫਰ ਲੱਗੀ ਵੀ ਆ, ਆ ਜਾਓ, ਫਾਇਦੇ ਲੁੱਟ ਲਓ।
ਓਕੇ ਵੀਰੇ।
ਕਲਰ ਬਲੈਕ ਵੀ ਮਿਲੂਗਾ, ਇਹ ਵੀ ਵੁੱਡ ਸੋਲ ਆ, ਪ੍ਰੋਪਰ ਜੈਨੂਅਨ ਵਾਲੋ, ਖੜਕੇ ਵਾਲਾ ਮਾਲ, ਸਿਰਫ ਔਰ ਸਿਰਫ ਪੰਜ ਸੌ ਰੁਪਏ।
ਓਕੇ ਵੀਰੇ। ਹਾਂ। ਓਕੇ ਵੀਰੇ।